ਸੂਰੀ ਜੀ, ਜੀਵਨ ਜੀ, ਕਮਲ ਹਰਪ੍ਰੀਤ ਜੀ, ਦੀਪਕ ਕਾਂਤ ਜੀ, ਸਭ ਦੇ ਮੈਂ ਅਸੀਂ ਦੋ ਦੋ ਮਿੰਟ ਲਈ ਜ਼ਿਲ੍ਹਾ ਕਾਂਗਰਸ ਸ਼ਹਿਰੀ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦੇ ਵਿਚਾਰ ਸੁਣਨੇ।
ਕਲਰ ਸੈੱਟ ਕਰ।
ਸੋਨੀ ਗਾਨਬ ਜੀ, ਉਹ ਸੈਸ਼ਨ ਦੇ ਵਿੱਚ ਲਈ ਸਾਡੇ ਮੁੱਖ ਅਤਿਥੀ ਜੀ ਦਾ ਸਵਾਗਤ ਕਰਨਗੇ ਲੀਨਾ ਪਾਲੀਆ।
ਹੈਲੋ, ਹਾਂਜੀ, ਇੱਧਰ ਦੇਖੋ ਬਿਰਲਾ ਜੀ।
Congress, India National Congress.
ਇੱਕ ਨਾਰਾ ਲਾਵਾਂਗਾ ਮੈਡਮ, ਇੱਕ ਮਿੰਟ। ਮੈਂ ਬੋਲੂੰਗਾ ਸਰਦਾਰ ਬੇਅੰਤ ਸਿੰਘ ਅਮਰ ਰਹੇ। ਸਭ ਨੇ ਬੋਲਣਾ ਅਮਰ ਰਹੇ, ਅਮਰ ਰਹੇ। ਸਰਦਾਰ ਬੇਅੰਤ ਸਿੰਘ ਅਮਰ ਰਹੇ, ਸਰਦਾਰ ਬੇਅੰਤ ਸਿੰਘ ਅਮਰ ਰਹੇ, ਸਰਦਾਰ ਬੇਅੰਤ ਸਿੰਘ ਅਮਰ ਰਹੇ। ਬੇਅੰਤ ਸਿੰਘ ਪਰਿਵਾਰ ਜਿੰਦਾਬਾਦ, ਬੇਅੰਤ ਸਿੰਘ ਪਰਿਵਾਰ ਜਿੰਦਾਬਾਦ।
ਇੰਤਜ਼ਾਰ ਸੀ ਸਭ ਦੇ ਦਿਲਾਂ ਦੀ ਧੜਕਣ ਕੋਟਲੀ ਸਾਹਿਬ ludhiana ਪਹੁੰਚਣ ਤੇ ਤੁਹਾਡਾ। ਤੁਸੀਂ ਸਾਰਿਆਂ ਨਾਲ ਇੱਕ ਫੋਟੋ ਕਰਵਾਤੀ ਨਾ, ਹਰ ਕੋਈ ਚਾਹੁੰਦਾ ਕਿ ਤੁਹਾਡੇ ਨਾਲ ਸਾਡੀ ਫੋਟੋ ਹੋਵੇ ਤੇ ਮੈਨੂੰ
ਸਾਡੇ ਆਲ ਇੰਡੀਆ ਸੇਵਾ ਦਲ ਦੇ ਜਿਹੜੇ ਕਈ ਘੰਟਿਆਂ ਤੋਂ ਆਪਣੇ ਸਾਥੀਆਂ ਨਾਲ ਇੱਥੇ ਪਹੁੰਚ।
ਮੰਚ ਦੇ ਉੱਪਰ ਸੁਸ਼ੋਭਿਤ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਦੇ ਪੋਤਰੇ ਔਰ ਸਾਡੀ ਪੰਜਾਬ ਦੀ ਕੈਬਨਿਟ ਦੇ ਇੰਡਸਟਰੀ ਤੇ ਕਾਮਰਸ
ਚੀਮਾ ਜੀ, ਚੱਢਾ ਸਾਹਿਬ, ਪਨੇਸਰ ਜੀ, ਹੋਰ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ, ਡੀ ਆਰ ਭੱਟੀ ਸਾਹਿਬ, ਹਾਂਜੀ ਪੰਡਿਤ ਜੀ, ਹੁਣ ਮੈਂ ਜਰਨੈਲ ਸ਼ਿਮਲਾਪੁਰੀ ਜੀ। ਦੇਖੋ ਗੱਲ ਇਹ ਹੈ ਕਿ
ਹੋ ਕੇ ਲਿਆਓ।
ਮੈਡਮ ਕਿਉਂ ਯਾਰ? ਹਾਂ, ਮਾਈਕ ਬੰਦ ਕਰੋ। ਮਾਈਕ ਬੰਦ ਕਰਿਓ। ਜੀ, ਕੀ ਕਹਿਣਾ ਚਾਹੋਗੇ? ludhiana ਅੱਜ ਪਹੁੰਚੇ ਹੋ ਇੱਥੇ ਕਾਂਗਰਸ ਭਵਨ। ਹਾਂਜੀ।
ਹਾਂਜੀ,
ਅੱਜ ਕਾਂਗਰਸ ਭਵਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਕਾਂਗਰਸ ਭਵਨ ਸਾਡੇ ਲਈ ਆਪਣੇ ਘਰ ਵਰਗਾ ਹੈ, ਇਹ ਪੂਜਣਯੋਗ ਸਥਾਨ ਆ ਸਾਡੇ ਲਈ। ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਕਾਂਗਰਸ ਭਵਨ ਵਿੱਚ ਆ ਕੇ ਪਹਿਲੀ ਵਾਰ ਮੈਂ ਬਤੌਰ ਮੰਤਰੀ ਬਣਨ ਤੋਂ ਬਾਅਦ ਆਪਣੇ ਵਰਕਰਾਂ ਦੇ ਨਾਲ ਇੱਥੇ ਮਿਲ ਸਕਿਆ, ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣ ਸਕਿਆ ਔਰ ਉਹਨਾਂ ਨਾਲ ਵਿਚਾਰ ਸਾਂਝੇ ਕਰ ਸਕਿਆ। ਬੇਹੱਦ ਖੁਸ਼ੀ ਦਾ ਮੌਕਾ ਹੈ। ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਆਪਣੇ ਵਰਕਰ ਸਾਥੀਆਂ ਦਾ ਧੰਨਵਾਦ ਕਰ ਸਕਾਂ।
ਅੱਜ ਸਰ ਕਹਿੰਦੇ ਇੱਕ ਮੀਟਿੰਗ ਕੀਤੀ ਇੰਡਸਟਰੀ ਵਾਲਿਆਂ ਨਾਲ ਤੇ ਉਹਨਾਂ ਵਿੱਚ ਕੀ ਵਿਚਾਰ ਕੀਤੇ? ਪਿਛਲੇ ਦਿਨ ਆਮ ਆਦਮੀ ਪਾਰਟੀ ਦੇ ਕਹਿੰਦੇ ਕੇਜਰੀਵਾਲ ਸਾਹਿਬ ਆਏ ਸੀਗੇ, ਉਹ ਵੀ ਬੜੇ ਲੁਧਿਆਣੇ ਵਾਅਦੇ ਕਰਕੇ ਗਏ ਸੀ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਅੱਜ ਸਵੇਰੇ ਪਹਿਲਾਂ ਇੰਡਸਟਰੀਅਲ ਮੀਟ ਹੋਈ ਹੈ, ਜਿਹਦੇ 'ਚ ਫਾਈਨਾਂਸ ਮੰਤਰੀ, ਉਹਨਾਂ ਕੋਲ ਐਕਸਾਈਜ਼ ਐਂਡ ਟੈਕਸੇਸ਼ਨ ਦਾ ਵੀ ਮੰਤਰਾਲਾ ਹੈਗਾ ਉਹ, ਔਰ ਸਾਡੇ ਫੂਡ ਮਿਨਿਸਟਰ, ਅਸੀਂ ਸਾਰੇ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣੀਆਂ ਨੇ, ਉਹਨਾਂ ਤੋਂ ਸੁਜੈਸ਼ਨਸ ਲਈਆਂ ਨੇ ਵੀ ਆਉਣ ਵਾਲੇ ਸਮੇਂ 'ਚ ਅਸੀਂ ਚਾਹੁੰਦੇ ਹਾਂ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਆਪਣੀ ਇੰਡਸਟਰੀ ਨੂੰ ਕੋਈ ਵੱਡਾ ਤੋਹਫਾ ਦੇ ਸਕੀਏ ਔਰ ਉਹਦੇ ਨਾਲ ਨਾਲ ਇਨਵੈਸਟ ਪੰਜਾਬ ਦੇ ਮਾਧਿਅਮ ਰਾਹੀਂ ਅਸੀਂ ਇੱਕ ਸਮਿਟ ਵੀ ਕਰਾਉਣ ਜਾ ਰਹੇ ਹਾਂ ਪੰਜਾਬ ਸਰਕਾਰ ਵੱਲੋਂ, ਜਿਹਦੇ 'ਚ ਵੱਡੇ ਵੱਡੇ ਨਿਵੇਸ਼ਕ ਆ ਕੇ ਆਪਣੀ ਜਿਹੜੀ ਨਿਵੇਸ਼ ਨੀਤੀ ਆ ਸਰਕਾਰ ਦੀ, ਉਹ ਉਹਦੇ 'ਤੇ ਕੰਮ ਕਰਨਗੇ ਔਰ ਸਾਨੂੰ ਪੂਰੀ ਆਸ ਹੈ ਕਿ ਇਨਵੈਸਟਮੈਂਟ ਪੰਜਾਬ ਦੇ ਵਿੱਚ ਹੋਰ ਆਏਗੀ। ਹਾਲਾਂਕਿ ਅਸੀਂ ਇਹਨਾਂ 4.5 ਸਾਲਾਂ 'ਚ ਪੰਜਾਬ ਦੇ ਵਿੱਚ ਸਨਅਤ ਨੂੰ ਬਹੁਤ ਵੱਡਾ ਹੁਲਾਰਾ ਦੇ ਸਕੇ ਹਾਂ ਔਰ ਸਨਅਤਕਾਰਾਂ ਨੇ ਅੱਜ ਇਸ ਗੱਲ ਦੀ ਤਾਇਦ ਵੀ ਕੀਤੀ ਹੈ, ਉਹਨਾਂ ਨੇ ਸਰਕਾਰ ਦੀ ਨੀਤੀ ਦੀ ਤਾਰੀਫ ਵੀ ਕੀਤੀ ਹੈ ਔਰ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਉਹ ਫੋਕੇ ਔਰ ਖੋਖਲੇ ਨਾਅਰੇ ਦੇ ਰਹੀਆਂ ਨੇ, ਲੋਕ ਉਹਨਾਂ ਵਿੱਚ ਕਦੇ ਆਉਣ ਵਾਲੇ ਨਹੀਂ। ਔਰ ਅਸੀਂ ਜੋ ਕਾਂਗਰਸ ਪਾਰਟੀ ਜੋ ਕਹਿੰਦੀ ਆ ਉਹੀ ਕਰਦੀ ਆ। ਜੋ ਸਾਡਾ ਮੈਨੀਫੈਸਟੋ ਆਉਣ ਵਾਲੇ ਸਮੇਂ 'ਚ ਹੋਏਗਾ, ਅਸੀਂ ਉਹਦੇ ਵਿੱਚ ਜੋ ਚੀਜ਼ਾਂ ਰੱਖਾਂਗੇ ਉਹ ਅਸੀਂ ਪਹਿਲਾਂ ਵੀ ਪੂਰੀਆਂ ਕੀਤੀਆਂ ਨੇ, ਆਉਣ ਵਾਲੇ ਸਮੇਂ 'ਚ ਵੀ ਪੂਰੀਆਂ ਕਰਾਂਗੇ।
ਇਹ ਕਾਂਗਰਸ ਵੱਲੋਂ ਕਿੱਦਾਂ ਦਾ ਪਿਆਰ ਮਿਲਿਆ ਵਰਕਰਾਂ? ਬੜੀ ਖੁਸ਼ੀ ਆ ਤੁਸੀਂ ਆਏ ਹੋ ਉੱਥੇ।
ਪਰ ਵਰਕਰ ਕਿਤੇ ਕਿਤੇ ਨਾਰਾਜ਼ ਵੀ ਨਜ਼ਰ ਆਏ ਸੀਗੇ ਕਿ ਕੋਈ ਐਮਐਲਏ ਉਹਨਾਂ ਦੇ ਕੋਲ ਜਾਂਦਾ ਨਹੀਂ, ਦੁੱਖ ਤਕਲੀਫ ਨਹੀਂ ਸੁਣੀ ਜਾਂਦੀ।
ਸਾਲਾਂ ਵਿੱਚ ਜਿਹੜਾ ਨਾਰਾਜ਼ ਸੀ ਵਰਕਰ ਬੜੇ ਜ਼ਿਆਦਾ, ਉਹਦੇ ਨੂੰ ਤੁਹਾਡੇ ਨਾਲ, ਹਾਂਜੀ, ਨਾ ਇੱਥੇ ਕੋਈ ਐਮਐਲਏ ਆਂਦਾ, ਨਾ ਕੋਈ ਇੱਥੇ ਕੋਈ ਆਂਦਾ।
ਦੇਖੋ, ਪਾਰਟੀ ਵਰਕਰਾਂ 'ਚ ਬੜਾ ਉਤਸ਼ਾਹ ਵਾ, ਪਾਰਟੀ ਵਰਕਰ ਬੜੇ ਹੌਸਲੇ ਨਾਲ ਮਿਲੇ ਨੇ, ਬੜਾ ਉਹਨਾਂ ਨੇ ਮੇਰਾ ਆਓ ਭਗਤ ਕੀਤਾ, ਕਿਉਂਕਿ ਮੇਰੇ ਦਾਦਾ ਜੀ ਸਰ ਬੇਅੰਤ ਸਿੰਘ ਜੀ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ, ਉਹ ਇੱਥੇ ਬੈਠਿਆ ਕਰਦੇ ਸੀ, ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਸੀ, ਪਾਰਟੀ ਨੂੰ ਮਜ਼ਬੂਤ ਕਰਦੇ ਸੀਗੇ ਔਰ ਬੜੇ ਮਹਾਨ ਨੇਤਾ ਜਿਹੜੇ ਨੇ ਕਾਂਗਰਸ ਪਾਰਟੀ ਦੇ, ਉਹ ਇਸ ਦਫ਼ਤਰ ਦੇ ਵਿੱਚ ਬੈਠਦੇ ਰਹੇ ਨੇ, ਇਸ ਪਾਰਟੀ ਦੇ ਵਿੱਚ ਜ਼ਿਲ੍ਹੇ ਦੀ ਅਗਵਾਈ ਕਰਦੇ ਰਹੇ ਨੇ। ਸੋ ਅੱਜ ਉੱਥੇ ਆ ਕੇ ਮੈਨੂੰ ਵੀ ਬੜਾ ਮਾਣ ਔਰ ਫਖਰ ਮਹਿਸੂਸ ਹੋ ਰਿਹਾ।
ਸਰ, ਇੰਡਸਟਰੀ ਪਰੇਸ਼ਾਨ ਆ, ਪਾਵਰ ਕੱਟ ਬੜੇ ਲੱਗ ਰਹੇ ਆ, ਲੋਕਾਂ ਦਾ ਲੋਸ ਬੜਾ ਹੋ ਰਿਹਾ।
ਨਹੀਂ, ਦੇਖੋ, ਇਹ ਪਾਵਰ ਕੱਟ ਜਿਹੜੇ ਨੇ ਉਹ ਜਿਹੜੇ ਨੇ ਇਹ ਆਰਜੀ ਨੇ, ਕਿਉਂਕਿ ਕੋਲੇ ਦੀ ਪੂਰੀ ਦੁਨੀਆ ਦੇ ਵਿੱਚ ਘਾਟ ਆ ਚੁੱਕੀ ਹੈ, ਪਰ ਦਿਨੋਂ ਦਿਨ ਜਿਹੜੀ ਸਥਿਤੀ ਅਸੀਂ ਠੀਕ ਕਰਦੇ ਜਾ ਰਹੇ ਹਾਂ ਔਰ 2-4 ਦਿਨਾਂ ਦੇ ਵਿੱਚ ਬਿਹਤਰ ਸਥਿਤੀ ਹੋ ਜਾਏਗੀ। ਹਾਂਜੀ, ਹਾਂ, ਕੇਂਦਰ ਨੂੰ ਵੀ, ਪ੍ਰਧਾਨ ਮੰਤਰੀ ਨੂੰ ਵੀ ਚਿੱਠੀ ਲਿਖੀ ਹੈ ਸਾਡੇ ਮੁੱਖ ਮੰਤਰੀ ਜੀ ਨੇ ਔਰ ਇਹ ਮੰਗ ਕੀਤੀ ਹੈ ਕਿ ਪੰਜਾਬ ਕਿਉਂਕਿ ਜ਼ਿਆਦਾਤਰ ਜਿਹੜੀ ਸਾਡੀ ਪਾਵਰ ਹੈ ਉਹ ਕੋਲੇ ਦੇ ਉੱਤੇ ਨਿਰਭਰ ਹੈ, ਸੋ ਇਸ ਕਰਕੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਸੈਂਟਰਲ ਪੂਲ ਆ ਉਹਦੇ ਚੋਂ ਕੋਲ ਜਿਹੜਾ ਮੁਹੱਈਆ ਕਰਵਾਇਆ ਜਾਵੇ ਤਾਂ ਜੋ ਇਸ ਤਰ੍ਹਾਂ ਦੀ ਸਥਿਤੀ ਨਾ ਬਣੇ।
ਅਕਾਲੀ ਦਲ ਕਹਿੰਦਾ ਅਸੀਂ 2 ਰੁਪਏ 86 ਪੈਸੇ ਬਿਜਲੀ ਖਰੀਦੀ ਸੀ, ਤੁਸੀਂ 13 ਰੁਪਏ ਖਰੀਦ ਰਹੇ ਹੋ ਤੇ ਸਰਕਾਰੀ ਖਜ਼ਾਨੇ ਨੂੰ ਚੂਨਾ ਲੱਗ ਰਿਹਾ।
ਪੰਜਾਬ ਦੇ ਲੋਕਾਂ ਲਈ ਜੇ ਕੋਈ ਔਖਾ ਸਮਾਂ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਆਫਤ ਹੈ ਤੇ ਜਿੰਨੀ ਵੀ ਮਰਜ਼ੀ ਮਹਿੰਗੀ ਬਿਜਲੀ ਖਰੀਦਣੀ ਪਵੇ, ਅਸੀਂ ਖਰੀਦਾਂਗੇ, ਕਿਉਂਕਿ ਅਸੀਂ ਲੋਕਾਂ ਨੂੰ ਰਾਹਤ ਦੇਣੀ ਹੈ। ਅਸੀਂ ਇੰਡਸਟਰੀ ਬੰਦ ਨਹੀਂ ਹੋਣ ਦੇਣੀ, ਅਸੀਂ ਆਪਣੇ ਐਗਰੀਕਲਚਰ ਸੈਕਟਰ ਨੂੰ ਪੂਰੀ ਬਣਦੀ ਜਿਹੜੀ ਬਿਜਲੀ ਦੇਣੀ ਹੈ। ਅਕਾਲੀ ਦਲ ਜਿਹੜਾ ਵਾ ਉਹ ਝੂਠ ਦੇ ਪੁਲੰਦੇ ਜਿਹੜੇ ਨੇ ਉਹ ਬਣਾ ਰਿਹਾ ਔਰ ਵਿਰੋਧੀਆਂ ਨੇ ਨੁਕਤਾਚੀਨੀ ਜਾਂ ਵਿਰੋਧ ਕਰਨਾ ਉਹਨਾਂ ਦਾ ਇੱਕ ਸੰਵਿਧਾਨਿਕ ਹੱਕ ਹੈ, ਪਰ ਅਸੀਂ ਪੰਜਾਬ ਦੇ ਲੋਕਾਂ ਨੂੰ ਜਵਾਬਦੇਹ ਹਾਂ। ਪੰਜਾਬ ਨੂੰ ਅਸੀਂ ਬਿਹਤਰ ਸਰਕਾਰ ਦੇ ਰਹੇ ਹਾਂ, ਪੰਜਾਬ ਦੇ ਲੋਕਾਂ ਨੂੰ ਅਸੀਂ ਸਹੂਲਤਾਂ ਦੇ ਰਹੇ ਹਾਂ। ਇਹ ਸਾਡੇ ਜਿਹੜੇ ਮੁੱਖ ਏਜੰਡੇ ਨੇ।